ਅਣਪਛਾਤਿਆਂ ਨੇ ਘਰ ਤੇ ਕੀਤੀ ਫਾਇਰਿੰਗ। ਮੁਕੇਰੀਆਂ ਦੇ ਆਰੀਆ ਸਮਾਜ ਮੁਹੱਲਾ ਦੇ ਇੱਕ ਘਰ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਮੁਕੇਰੀਆਂ ਪੁਲਿਸ ਨੇ ਅਣਪਛਾਤਿਆਂ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਇਹ ਘਟਨਾ ਬੀਤੀ ਕਰੀਬ ਸਾਢੇ ਦਸ ਵਜੇ ਦੀ ਹੈ, ਪਰ ਇਸ ਦੀ ਸੂਚਨਾ ਅੱਜ ਪਰਿਵਾਰ ਵੱਲੋਂ ਪੁਲਿਸ ਨੂੰ ਦਿੱਤੀ ਗਈ ਸੀ, ਜਿਸ ਸਬੰਧੀ ਦੇਰ ਸ਼ਾਮ ਇੱਥੇ ਪੁੱਜੇ ਐਸ ਪੀ ਸ੍ਰੀ ਸਰਬਜੀਤ ਸਿੰਘ ਬਾਹੀਆ ਨੇ ਜਾਣਕਾਰੀ ਸਾਂਝੀ ਕੀਤੀ ਹੈ। ਐਸ ਪੀ ਸਰਬਜੀਤ ਸਿੰਘ ਬਾਹੀਆ ਅਤੇ ਪਰਿਵਾਰ ਨੇ ਦੱਸਿਆ ਕਿ ਬੀਤੀ ਰਾਤ ਕਰੀਬ ਸਾਢੇ ਦਸ ਵਜੇ ਗੱਡੀ ਵਿੱਚ ਆਏ ਕੁਝ ਅਣਪਛਾਤਿਆਂ ਨੇ ਆਰੀਆ ਸਮਾਜ ਮੁਹੱਲੇ ਦੇ ਵਸਨੀਕ ਅਮਰੀਕ ਸਿੰਘ ਦੇ ਘਰ ਦੇ ਗੇਟ ਤੇ ਗੋਲੀਆਂ ਚਲਾ ਦਿੱਤੀਆਂ। ਇਸ ਦੌਰਾਨ ਕਾਰ ਸਵਾਰਾਂ ਨੇ ਕਰੀਬ ਪੰਜ ਫਾਇਰ ਇੱਕ ਵਾਰ ਤੇ ਤਿੰਨ ਫਾਇਰ ਦੂਜੀ ਵਾਰ ਕੀਤੇ ਹਨ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮੁੱਢਲੀ ਜਾਣਕਾਰੀ ਵਿੱਚ ਸਾਹਮਣੇ ਆਇਆ ਹੈ ਕਿ ਅਮਰੀਕ ਸਿੰਘ ਦਾ ਇੱਕ ਲੜਕਾ ਦਿਨੇਸ਼ ਕੁਮਾਰ ਇੱਥੇ ਰਹਿੰਦਾ ਹੈ ਅਤੇ ਦੂਜਾ ਲੜਕਾ ਰਜੇਸ਼ ਕੁਮਾਰ ਵਿਦੇਸ਼ ਗ੍ਰੀਸ ਵਿਖੇ ਰਹਿੰਦਾ ਹੈ। ਪਰਿਵਾਰ ਅਨੁਸਾਰ ਉਨ੍ਹਾਂ ਦੇ ਵਿਦੇਸ਼ ਰਹਿੰਦੇ ਲੜਕੇ ਰਜੇਸ਼ ਕੁਮਾਰ ਨੂੰ ਧਮਕੀ ਭਰਿਆ ਫੋਨ ਵੀ ਗਿਆ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਸਾਰੀ ਜਾਣਕਾਰੀ ਪੁਲਿਸ ਨਾਲ ਸਾਂਝੀ ਕੀਤੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਆਰਮਜ਼ ਐਕਟ ਅਤੇ ਵੱਖ-ਵੱਖ ਧਾਰਾਵਾਂ ਅਧੀਨ ਅਣਪਛਾਤੇ ਕਾਰ ਸਵਾਰਾਂ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਗਈ ਹੈ ਅਤੇ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਨੂੰ ਜੋਨੀ ਗੇਰਾ ਦੀ ਰਿਪੋਰਟ।
ਨਾਮ ਦਿਨੇਸ਼ ਕੁਮਾਰ ਹੈਗਾ ਜੀ।
ਰੇਸ਼ ਜੀ, ਕੀ ਹੈ ਸਾਰਾ ਮਾਮਲਾ?
ਸਾਰਾ ਮਾਮਲਾ ਜੀ ਇਹ ਹੈਗਾ ਜੀ, ਰਾਤੀ ਆਪਾਂ ਸੁੱਤੇ ਪਏ ਸੀ ਸਾਰੇ, ਜਦੋਂ ਸਾਨੂੰ ਲਿਖਿਆ ਕਿ ਪਟਾਕਿਆਂ ਦੀ ਆਵਾਜ਼ ਆਈ ਆ। ਜਦੋਂ ਸਵੇਰੇ ਆਪਾਂ ਉੱਠ ਕੇ ਵੇਖਿਆ ਕਿ ਗੋਲੀਆਂ ਦੇ ਨਿਸ਼ਾਨ ਪਏ ਆ, ਖੋਲ ਪਏ ਆ ਜੀ। ਸਾਡਾ ਮਹੱਲਾ ਆਰੀਆ ਸਮਾਜ ਹੈਗਾ ਜੀ। ਜਦੋਂ ਮੈਂ ਆਪਣੇ ਆਪਣੇ ਵੱਡੇ ਭਰਾ ਨੂੰ ਪੁੱਛਿਆ ਤੇ ਪਹਿਲਾਂ ਉਹ ਕਹਿੰਦਾ ਪਿਆ ਸੀ ਫਰੋਡ ਕਾਲ ਆ, ਤੇ ਤੇ ਬਾਅਦ 'ਚੋਂ ਉਹਨੂੰ ਫਿਰ ਮੈਸੇਜ ਆਇਆ ਤੇ ਉਹਨਾਂ ਕੋਲ ਫਿਰੌਤੀ ਦੀ ਮੰਗ ਕੀਤੀ ਗਈ ਕਿ ਅੱਜ ਤੁਹਾਡੇ ਤੇ ਗੋਲੀਆਂ ਘਰ ਚਲ ਚਲਾਈ ਜਾਣਗੀਆਂ ਤੇ ਕੱਲ੍ਹ ਤੁਹਾਡੇ ਦੇ ਬੱਚਿਆਂ ਤੇ ਪੂਰੇ ਪਰਿਵਾਰ ਤੇ ਚੁੱਕੇ ਜਾਣਗੇ।
ਉਹਦਾ ਵਾਕਿਆ ਹੈ?
ਕੱਲ੍ਹ ਰਾਤ ਦਾ ਦਸ ਵੱਜ ਕੇ ਛੱਤੀ ਮਿੰਟ ਦਾ।
ਕਿੰਨੇ ਕੁ ਫਾਇਰ ਦੀ ਆਵਾਜ਼ ਸੁਣੀ?
ਤੇ ਲਗਭਗ ਹੈਗੇ ਸੀ ਅੱਠ ਜਾਂ ਨੌ ਹੈਗੇ ਸੀ।
ਸੀਸੀਟੀਵੀ ਵਿੱਚ ਕੀ ਨਜ਼ਰ ਆ ਰਿਹਾ?
ਛੇਤੀ ਵਿੱਚ ਗੱਡੀ 'ਚ ਬੈਠੇ ਫਾਇਰ ਕਰਦੇ ਪਏ ਆ। ਦਾ ਵਾਕਿਆ ਜੀ, ਆਪਾਂ ਦਾ ਆਪਾਂ- ਆਪ- ਅਸੀਂ ਆਪਣੇ ਗਏ ਦੇ ਆਪਣੇ ਰਿਸ਼ਤੇਦਾਰਾਂ ਦੇ ਸਾਲੇ ਦੇ ਘਰ ਧਾਰੀਵਾਲ। ਅਸੀਂ ਅੱਜ ਜਦੋਂ ਸ਼ਾਮ ਨੂੰ ਆਏ ਤੇ ਗੋਲੀਆਂ ਦੇ ਨਿਸ਼- ਨਿਸ਼ਾਨ ਲੱਭੇ ਆ, ਖੋਲ ਪਏ ਦੇ ਸੀ। ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਮੰਗਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ। ਸਾਡੀ ਇਹੀ ਅਪੀਲ ਹੈਗੀ ਕਿ ਸਾਡੀ ਸਹਾਇਤਾ ਤੋਂ ਬਹੁਤ ਜ਼ਿਆਦਾ ਕੀਤੀ ਜਾਵੇ।
ਅਮਰ ਅਮਰੀਕ ਸਿੰਘ। ਇਹ ਕਾਕੇ ਵੱਡੇ ਮੇਰੇ ਨੂੰ ਫੋਨ ਆਇਆ ਸੀ ਬਾਹਰੋਂ, ਉਹਨੂੰ ਧਮਕੀ ਦਿੱਤੀ ਕਿਸੇ ਨੇ ਤੇ ਮੈਂ ਰਾਤ ਸਵੇਰ ਤੜਕੇ ਆ ਕੇ ਵੇਖਿਆ ਗੋਲੀਆਂ ਵੱਜੀ ਦੀਆਂ ਇੱਥੇ।
ਇਹ ਕਿਸ ਵੇਲੇ ਦਾ ਵਾਕਿਆ ਹੈ?
ਇਹ ਦਸ ਵੱਜ ਕੇ ਛੱਤੀ ਕੁ ਮਿੰਟ ਕੈਮਰੇ 'ਚ ਆਈ ਫੋਟੋ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਮੈਨੂੰ ਪਤਾ ਨਹੀਂ, ਮੈਂ ਕੁਝ ਕਿਸੇ ਸਵੇਰੇ ਮਾਰਿਆ, ਮੈਂ ਤੜਕੇ ਹੁਣ ਸਾਢੇ ਪੰਜ ਵਜੇ ਮੈਨੂੰ ਲੱਗਾ ਪਤਾ। ਫਿਰ ਮੈਂ ਮੋਣੇ ਨੂੰ ਆਪਣੇ ਐਮਸੀ ਕੋ ਗਿਆ, ਮੋਣੇ ਕੋ ਉਹਨੂੰ ਵਿਚਾਰੇ ਮੇਰੇ ਲਾਗ ਥਾਣੇ ਗਿਆ ਨਾਲ ਮੇਰੇ। ਪੁਲਿਸ ਆਈ ਬਕਾਇਦਾ, ਸਾਰੇ ਬੰਦੇ ਆਏ।
ਇੱਥੇ ਘਰ ਚ ਕੌਣ ਰਹਿੰਦਾ ਹੈ?
ਉੱਥੇ ਮੈਂ, ਕਾਕਾ ਮੇਰਾ ਮੇਰਾ ਕਾਕਾ ਤੇ ਮੇਰੇ ਤਿੰਨ ਲੜਕੇ, ਮੇਰੇ ਪੋਤਰੀਆਂ, ਇੱਕ ਪੋਤਰਾ ਤੇ ਇੱਕ ਮੈਨੂੰ।
ਬੇਟੇ ਕੀ ਕਰਦੇ ਤੁਹਾਡੇ?
ਮੇਰਾ ਦ- ਦੁਕਾਨ ਕਰਦਾ ਮੁੰਡਾ ਕਰਿਆਨੇ ਦੀ ਛੋਟੀ, ਮੈਂ ਨਾਲ ਬਹਿੰਦਾ ਮੇਰੇ। ਬਾਹਰ ਦੇ ਬੇਟੇ ਨੂੰ ਆਈ ਗਰੀਸ਼।
ਕੀ ਉਹਨੂੰ ਕੀ ਕਿਹਾ ਸੀ?
ਗਰੀਸ਼ ਰਹਿੰਦੇ, ਪਤਾ ਨਹੀਂ ਧਮਕੀ ਦਿੱਤੀ ਮੈਨੂੰ ਇਹਦੇ ਬਾਰੇ ਪਤਾ ਨਹੀਂ, ਕਾਕੇ ਛੋਟੇ ਨੂੰ ਪਤਾ।
ਕੀ ਕੋਈ ਪੈਸੇ ਦੀ ਮੰਗ ਕੀਤੀ?
ਪੈਸੇ ਫਰੋ ਫਰੋਤੀ ਮੰਗਦੇ ਤੇ ਉਹ ਕਹਿੰਦਾ ਵੀ ਸਾਨੂੰ ਸਾਡੀ ਸਹਾਇਤਾ ਕੀਤੀ ਜਾਏ, ਗਰੀਬ ਆਦਮੀ ਹੈ।
ਠੀਕ।
ਅ, ਅੱਜ ਮੁਕੇਰੀਆਂ ਦੇ ਵਿੱਚ ਸਾਨੂੰ ਕਰੀਬ ਪੌਣੇ ਛੇ ਛੇ ਵਜੇ ਦੇ ਲਾਗੇ ਇਨਫੋਰਮੇਸ਼ਨ ਆਈ ਹੈ ਵੀ ਅਮਰੀਕ ਸਿੰਘ ਦਾ ਘਰ ਹੈਗਾ ਆਰੀਆ ਮਹੱਲੇ ਦੇ ਵਿੱਚ, ਉਹਦੇ ਗੇਟ ਤੇ ਫਾਇਰ ਹੋਏ ਹੈਗੇ ਆ। ਉਹਦੇ ਸੰਬੰਧ ਵਿੱਚ ਐਸਐਚਓ ਸਾਹਿਬ ਪਹੁੰਚ ਗਏ ਸੀ ਟਾਈਮ ਤੇ ਔਰ ਡਿਪਟੀ ਸਾਹਿਬ, ਵਿਰਕ ਸਾਹਿਬ ਔਰ ਮੈਂ ਵੀ ਹੈੱਡਕੁਆਟਰ ਤੋਂ ਇੱਥੇ ਪਹੁੰਚਿਆ ਔਰ ਇਹਨਾਂ ਦੇ ਕਰੀਬ ਪੰਜ ਅੱਠ ਦੇ ਕਰੀਬ, ਪੰਜ ਇੱਕ ਪਾਸੇ ਔਰ ਚਾ- ਤਿੰਨ ਚਾਰ ਇੱਕ ਪਾਸੇ ਹੈਗੇ ਆ, ਇਹ ਫਾਇਰ ਹੋਏ ਹੈਗੇ ਆ। ਔਰ ਇਹਨਾਂ ਦਾ ਜਿਹੜਾ ਡਿਸਪਿਊਟ ਹੈਗਾ, ਜੋ ਸਾਨੂੰ ਹੁਣ ਪਤਾ ਲੱਗਾ ਹੈਗਾ, ਇਹਨਾਂ ਦਾ ਇੱਕ ਬੇਟਾ ਗ੍ਰੀਸ ਵਿੱਚ ਹੈਗਾ ਹੈ, ਉਹਦੇ ਨਾਲ ਕੋਈ ਪੈਸੇ ਦਾ ਲੈਣ ਦੇਣ ਹੈਗਾ ਹੈ, ਜਿੰਨਾ ਕਿ ਇਹਨਾਂ ਨੇ ਸਾਨੂੰ ਹਾਲੇ ਤੱਕ ਦੱਸਿਆ। ਪਰੰਤੂ ਹਾਲੇ ਸਾਨੂੰ ਕਿਉਂਕਿ ਇੱਕ ਤਾਂ ਇਨਫੋਰਮੇਸ਼ਨ ਬਹੁਤ ਲੇਟ ਦਿੱਤੀ ਆ ਰਾਤ, ਹੁਣ ਅਸੀਂ ਸੀਸੀਟੀਵੀ ਚੈੱਕ ਕੀਤਾ ਸੀਗਾ, ਕਰੀਬ ਦਸ ਸਾਢੇ ਦਸ ਦਾ ਵਕੂਆ ਹੈਗਾ ਆ ਔਰ ਇਹਨਾਂ ਨੇ ਸਾਨੂੰ ਅੱਜ ਸ਼ਾਮੀ ਛੇ ਵਜੇ ਦੇ ਲਾਗੇ ਦੱਸਿਆ। ਤਾਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਹਾਂ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਜਲਦੀ ਹੀ ਬੰਦੇ ਜਿਹੜੇ ਹੈਗੇ ਅਸੀਂ ਟ੍ਰੇਸ ਕਰ ਲਾਂਗੇ। ਇਹਨਾਂ ਨੇ ਹੁਣ ਸਾਨੂੰ ਬਾਹਰਲਾ ਹਾਲੇ ਲੜਕੇ ਨੇ ਕੋਈ ਖੁੱਲ੍ਹ ਕੇ ਗੱਲ ਨਹੀਂ ਦੱਸੀ ਜਿਹੜਾ ਬਾਹਰ ਵਾਲਾ ਹੈਗਾ ਹੈ, ਔਰ ਜੋ ਇਹਨਾਂ ਦੇ ਫਾਦਰ ਨੇ ਦੱਸੀ ਆ ਵੀ ਉਹਨੂੰ ਇੱਕ ਫੋਨ ਮੈਸੇਜ ਆਇਆ ਸੀਗਾ ਵੀ ਉਹਦੇ ਕੋਲ ਪੈਸੇ ਦਾ ਕੋਈ ਲੈਣ ਦੇਣ ਹੈਗਾ ਇਹਨਾਂ ਦਾ ਗ੍ਰੀਸ ਦੇ ਵਿੱਚ। ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੀਜ਼ ਆਏਗੀ ਉਹ ਦੱਸਾਂਗੇ।
ਠੀਕ।